ਆ ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਵੀਰੇ, ਕਿੱਦਾਂ ਐਕਸੀਡੈਂਟ ਹੋਇਆ ਜਿਹੜਾ ਕਹਿੰਦੇ ਸੜਕ ਤੇ ਬੜਾ ਭਿਆਨਕ?
ਇਹ ਐਕਸੀਡੈਂਟ ਜਿਹੜਾ ਆਟੋ ਵਾਲਾ ਹੈ ਨਾ, ਉਹ ਇਧਰੋਂ ਤਰਨਤਾਰਨ ਤੋਂ ਅੰਮ੍ਰਿਤਸਰ ਵੱਲ ਨੂੰ ਜਾ ਰਿਹਾ ਸੀ। ਉਹ ਨਾਰਮਲ ਸਪੀਡ ਤੇ ਹੀ ਆਪਣੀ ਫੈਮਿਲੀ ਨਾਲ ਬਿਲਕੁਲ ਸਲੋ ਸਪੀਡ ਤੇ। ਉਧਰੋਂ ਗੱਡੀ ਵਾਲਾ ਆ ਰਿਹਾ ਸੀ ਅੰਮ੍ਰਿਤਸਰੋਂ ਤਰਨਤਾਰਨ ਸਾਹਿਬ ਨੂੰ ਜਾ ਰਿਹਾ ਸੀ, ਤਾਂ ਬਿਲਕੁਲ ਟਾਹਲਾ ਸਾਹਿਬ ਦੇ ਲਾਗੇ ਗੱਡੀ ਵਾਲਾ ਪੂਰਾ ਨਸ਼ੇ 'ਚ ਧੁੱਤ ਸੀ, ਕੋਈ ਉਹਨੂੰ ਇੱਕ ਰੁਪਈਏ ਦੀ ਹੋਸ਼ ਨਹੀਂ ਹੈਗੀ। ਉਹਨੇ ਗੱਡੀ ਓਵਰਟੇਕ ਕੀਤੀ, ਸਿੱਧੀ ਆਟੋ ਦੇ ਉੱਪਰ ਚੜ੍ਹਾਤੀ। ਆਟੋ 'ਚ ਹਸਬੈਂਡ ਵਾਈਫ ਮਰ ਗਏ, ਉਹਨਾਂ ਦਾ ਇੱਕ ਛੋਟਾ ਬੱਚਾ ਬਚਿਆ, ਦੋ ਜੇ ਸਵਾਰੀਆਂ ਸੀ ਹੋਰ ਉਹ ਵੀ ਮਰ ਗਿਆ, ਤੇ ਜਿਹੜਾ ਗੱਡੀ ਵਾਲਾ ਉਹ ਆਪ ਬਚ ਗਿਆ ਤੇ ਦੋ ਜਿਹੜੇ ਉਹਦੇ ਨਾਲ ਹੀ ਉਹ ਜਿਹੜੇ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ।
ਤੇ ਕਿੱਦਾਂ ਸੱਟਾਂ ਪੇਟਾਂ ਜ਼ਿਆਦੀਆਂ ਲੱਗੀਆਂ ਸੀ ਗੰਭੀਰ ਮੌਕੇ ਤੇ?
ਬਹੁਤ ਜ਼ਿਆਦੀਆਂ ਆਟੋ ਆ ਵੇਖੋ ਤੁਸੀਂ ਇੱਧਰ, ਉਹ ਉੱਥੇ ਆ ਕੇ ਗੱਡੀ ਪਲਟੀ, ਆਟੋ ਇੱਥੋਂ ਥੱਲੇ ਡੇ ਪਿਆ, ਉਹ ਪਿਛਲੇ ਬੰਨੇ ਆਟੋ ਸਾਰਾ ਖਤਮ ਹੋ ਗਿਆ। ਤੇ ਘੰਟਾ ਡੇਢ ਘੰਟਾ ਬਾਅਦ ਕੋਈ ਐਂਬੂਲੈਂਸ ਨਹੀਂ ਆਈ। ਛੋਟੇ ਹਾਥੀ ਦੇ ਉਹਨਾਂ ਨੂੰ ਪਾ ਕੇ ਲੈ ਕੇ ਗਏ, ਫੋਨ ਕੀਤਾ, ਐਂਬੂਲੈਂਸ ਆਈਆਂ ਲਾਗੋਂ ਲੰਘਦੀਆਂ ਰਹੀਆਂ, ਪਰ ਕਿਸੇ ਨੇ ਚੁੱਕਿਆ ਨਹੀਂ ਕੋਈ ਨਾ
ਕੋਈ ਮੌਕੇ ਤੇ ਇਨਵੈਸਟੀਗੇਸ਼ਨ ਕਰਨ ਕੋਈ ਪੁਲਿਸ ਅਫਸਰ ਆਇਆ ਹੋਵੇ?
ਨਾ ਕੋਈ ਨਹੀਂ ਆਇਆ, ਅੱਧਾ ਪੌਣਾ ਘੰਟਾ ਘੰਟਾ ਕੋਈ ਨਹੀਂ ਆਇਆ।
ਇਹ ਚਾਟੀਵਿੰਡ ਚੌਂਕੀ ਲੱਗਦੀ ਇਹਨੂੰ ਥਾਣਾ?
ਇਹ ਨਹੀਂ ਜੇ ਪਤਾ ਹੁਣ ਚਾਟੀਵਿੰਡ ਦਾ ਚਾਟੀਵਿੰਡ ਥਾਣਾ ਹੀ ਲੱਗਦਾ ਹੈ, ਪਰ ਗੱਡੀ ਵਾਲਾ ਬਹੁਤ ਸਪੀਡ ਸੀ, ਆਟੋ ਵਾਲਾ ਬੇਕਸੂਰ ਮਾਰਿਆ ਗਿਆ ਬਿਨਾਂ ਵਜ੍ਹਾ।
ਵਿੱਚ ਸਵਾਰੀਆਂ ਤਰਨ ਤਾਰਨ ਦੀਆਂ ਵੀ ਹੈਗੀਆਂ ਸੀ।
ਇਹ ਨਹੀਂ ਜੀ ਪਤਾ ਕਿੱਥੋਂ ਦੀਆਂ ਸਵਾਰੀਆਂ ਸੀ, ਕਿਉਂਕਿ ਉਹ ਬੋਲਣ ਦੇ ਕਾਬਿਲ ਨਹੀਂ, ਉਹਨਾਂ ਦੇ ਸੱਟਾਂ ਜ਼ਿਆਦਾ ਲੱਗੀਆਂ ਸੀ। ਇੱਕ ਛੋਟਾ ਬੱਚਾ ਬਚਿਆ ਤੇ ਇੱਕ ਲੇਡੀ ਬਚੀ, ਉਹ ਵੀ ਪਰ ਉਹਨਾਂ ਦੇ ਸੱਟਾਂ ਬਹੁਤ ਸੀ, ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ।
ਕਿੰਨੀਆਂ ਜਾਨਾਂ ਚਲ ਗਈਆਂ ਕੁੱਲ?
ਕੁੱਲ ਮਿਲਾ ਕੇ ਛੇ ਦੇ ਲਗਭਗ ਚਲ ਗਈਆਂ, ਛੇ ਜਾਨਾਂ।
ਠੀਕ ਹੈ ਵੀਰੇ।
ਸਰਬਜੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਚਾਟੀਵਿੰਡ ਪਿੰਡ ਦੇ ਰਹਿਣ ਵਾਲੇ ਹਾਂ ਜੀ।
ਇਹ ਸੜਕ ਤੇ ਇੱਥੇ ਐਕਸੀਡੈਂਟ ਹੋਇਆ ਜੀ, ਕਿੱਦਾਂ ਹੋਇਆ ਇਹ ਜਿਹੜੀ ਘਟਨਾ ਵਾਪਰੀ ਹੈ?
ਇਹ ਜੀ ਮੇਰੇ ਮਾਮੇ ਦਾ ਮੁੰਡਾ ਸੀ, ਇਹਦਾ ਨਾਂ ਦਾਰਾ ਸਿੰਘ ਹੈ ਜੀ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਚਾਟੀਵਿੰਡ ਪਿੰਡ ਦਾ ਜੀ।
ਅੱਛਾ ਜੀ।
ਇਹ ਤਰਨਤਾਰਨ ਵੱਲੋਂ ਆਉਣ ਡਿਆ ਸੀ।
ਅੱਛਾ।
ਗੱਡੀ ਕਾਰ ਅੰਮ੍ਰਿਤਸਰ ਵੱਲੋਂ ਤੇਜ਼ ਆਉਣ ਡਈ, ਨਸ਼ੇ ਦੇ ਨਾਲ ਪੂਰਾ ਤੁੰਨ ਸੀ।
ਅੱਛਾ।
ਅਸੀਂ ਅਸੀਂ ਤੇ ਵੇਖਿਆ ਨਹੀਂ ਮੌਕੇ ਤੇ, ਲੋਕੀ ਦੱਸਣ ਡਿਆ ਕਿ ਬ੍ਰੇਕ ਜਦੋਂ ਲਾਉਂਦਾ ਕਾਰ ਵਾਲੇ ਨੇ ਚੀਕਾਂ ਕਢਾਈਆਂ ਬ੍ਰੇਕ ਦੀਆਂ, ਦੂਜੀ ਸਾਈਡ ਆਣ ਕੇ ਉਹਦੀ ਪਲਟੀ ਲਵਾਤੀ ਟੈਂਪੂ ਦੀ ਤੇ ਕਾਰ ਦੀ ਵੀ ਪਲਟੀ ਲੱਗ ਗਈ ਆ ਤੇ ਆਪ ਬਚ ਗਿਆ ਵਾ। ਸ਼ਰਾਬ ਦੇ ਨਾਲ ਬਹੁਤ ਜ਼ਿਆਦਾ ਨਸ਼ੇ 'ਚ ਸੀ।
ਤੇ ਉਹ ਕਿੱਥੇ ਗਿਆ ਹੁਣ ਉਹ ਡਰਾਈਵਰ?
ਉਹਦਾ ਨਹੀਂ ਜੀ ਪਤਾ ਹੋਣਾ ਨੂੰ ਤੇ
ਤੇ ਜਿਹੜੇ ਵਿੱਚ ਆਟੋ ਦੇ ਕਿੰਨੇ ਜਾਣੇ ਸੀਗੇ?
ਆਟੋ ਤੇ ਜੀ ਮੈਂ ਵੇਖਿਆ ਨਹੀਂ, ਅਸੀਂ ਹੁਣ ਆਏ ਆ ਤੇ ਦੱਸਦੇ ਵੀ ਚਾਰ ਪੰਜ ਜਣੇ ਵਿੱਚ ਹੈਗੇ, ਉਹਨਾਂ ਦੀ ਵੀ ਮੌਤ ਹੋ ਗਈ ਆ ਜੀ।
ਤੁਹਾਡਾ ਭਰਾ ਵੀ ਸੀਗਾ ਵਿੱਚ?
ਹਾਂਜੀ, ਉਹਦੀ ਵੀ ਹੋ ਗਈ ਆ ਜੀ।
ਉਹਦੀ ਮੌਤ ਹੋ ਗਈ ਆ।
ਹਾਂਜੀ, ਮੌਕੇ ਤੇ ਹੋ ਗਈ ਆ ਜੀ।
ਤੇ ਕੱਲਾ ਆਟੋ ਚਲਾਉਂਦਾ ਸੀ? ਘਰ ਪਰਿਵਾਰ ਚ ਕੌਣ ਸੀ ਉਹਦੇ?
ਇਹ ਆਟੋ ਚਲਾਉਂਦਾ ਸੀ ਜੀ ਇਹ।
ਗੁਜ਼ਾਰਾ ਸਾਰਾ ਆਟੋ ਤੋਂ ਹੁੰਦਾ ਸੀਗਾ ਤੇ ਹੁਣ ਘਰ ਪਰਿਵਾਰ ਬੱਚੇ ਹੈਗੇ ਵੇ?
ਅਮ, ਇਹ ਵਿਆਹਿਆ ਜੀ, ਇਹਦੇ ਬੱਚੇ ਹੈਗੇ ਆ, ਗੁੱਡੀ ਇੱਕ ਵਿਆਹੀ ਆ, ਇੱਕ ਕਾਕਾ ਆ। ਹਾਂਜੀ।
ਮਾਤੜ ਪਰਿਵਾਰ ਸੀਗਾ।
ਹਾਂਜੀ, ਮਾਤੜੀ ਆ ਜੀ।
ਕੀ ਮੰਗ ਕਰਦੇ ਹੋ ਜਿਹੜੀ ਇਹ ਕਿਸੇ ਦੀ ਗਲਤੀ ਤੁਹਾਡੇ ਭਰਾ ਭਰਾ ਦੀ ਜਾਨ ਲੱਲੀ ਹੈ, ਨਾਲ ਪੰਜ ਛੇ ਜਾਣੇ ਕਹਿੰਦੇ ਹੋਰ ਮਰ ਗਏ ਆ?
ਹਾਂਜੀ, ਅਸੀਂ ਕਹਿੰਦੇ ਕਿ ਇਹਨੂੰ ਜੋ ਵੀ ਆ ਵੱਧ ਤੋਂ ਵੱਧ ਇਹਦੀ ਸਜ਼ਾ ਹੋਵੇ, ਸਾਨੂੰ ਕੁਛ ਨਹੀਂ ਚਾਹੀਦਾ, ਜਿੱਦਾਂ ਵੀ ਹੈਗਾ ਇਹਨੂੰ ਸਜ਼ਾ ਹੋਵੇ, ਇਹਦੀ ਗਲਤੀ ਆ, ਇਹਨੂੰ ਪਤਾ ਲੱਗੇ ਵੀ ਕਿੱਦਾਂ ਚਲਾਉਣਾ ਹੈ। ਹਾਂਜੀ।
ਆ ਵੀਰੇ, ਕੀ ਨਾਮ ਜੀ ਆਪਣਾ?
ਮੇਰਾ ਪ੍ਰਿੰਸ ਨਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਚਾਟੀ ਨਹਿਰ ਦੇ।
ਵੀਰੇ, ਇਹ ਐਕਸੀਡੈਂਟ ਹੋਇਆ, ਤੁਸੀਂ ਦੇਖਿਆ ਜਿਹੜੇ ਆ ਲੋਕ?
ਹਾਂਜੀ, ਦੇਖਿਆ ਜੀ। ਹਾਂਜੀ ਹਾਂਜੀ, ਬਹੁਤ ਭਿਆਨਕ ਐਕਸੀਡੈਂਟ ਹੋਇਆ ਜੀ।
ਗੱਡੀ ਤੇਜ਼ ਸੀ? ਕਿੱਦਾਂ ਕੀ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ?
ਗੱਡੀ ਤੇਜ਼ ਸੀ, ਗੱਡੀ ਗੱਡੀ ਤੇਜ਼ ਸੀ, ਗੱਡੀ ਇੱਧਰੋਂ ਆਉਂਦੀ ਵੀ ਸੀ ਟਾਹਲੇ ਸਾਹਿਬ ਨੂੰ ਜਾਣ ਦੀ, ਉਹ ਟੈਂਪੂ 'ਚ ਵੱਜ ਗਈ, ਓਵਰਟੇਕ ਕਰਦਾ ਪਿਆ ਸੀ।
ਗੱਡੀ ਵਾਲਾ?
ਹਾਂਜੀ ਹਾਂਜੀ ਹਾਂਜੀ।
ਕੋਈ ਲੋਕ ਕਹਦੇ ਸ਼ਰਾਬ ਵੀ ਪੀਤੀ ਉਹਨੇ
ਹਾਂ, ਸ਼ਰਾਬ ਰੱਜਿਆ ਹੋਇਆ ਸ਼ਰਾਬ ਨਾਲ।
ਤੇ ਸਪੀਡ ਉਹਦੀ ਬਹੁਤ ਜ਼ਿਆਦਾ ਸੀ।
ਬਹੁਤ ਜ਼ਿਆਦਾ ਸੀ। ਉਹਦੇ ਨਾਲ ਦੋ ਜਿਹੜੇ ਉਹ ਵੀ ਮਰ ਗਏ ਆ, ਆਪ ਬਚ ਗਿਆ ਜਿਹੜਾ ਚਲਾਉਂਦਾ ਗੱਡੀ।
ਗਲ ਅੱਛਾ, ਤੇ ਇਹ ਗੱਡੀਆਂ ਕਿੱਧਰੋਂ ਆ ਰਹੀਆਂ ਸੀਗੀਆਂ ਦੋਵੇਂ?
ਹਾਂਜੀ ਹਾਂਜੀ। ਇਹ ਇੱਕ ਟੈਂਪੂ ਆਉਂਦਿਆ ਸੀ ਤਰ ਨਹਿਰ ਨੂੰ ਜਾਂਦਿਆ ਸੀ ਤੇ ਉਹ ਟਾਹਲੇ ਸਾਹਿਬ ਨੂੰ ਜਾਂਦੀ, ਅੰਮ੍ਰਿਤਸਰ ਨੂੰ ਜਾਂਦੇ ਆ।
ਇੱਕ ਅੰਮ੍ਰਿਤਸਰ ਨੂੰ ਜਾਂਦਾ, ਇੱਕ ਤਰਨਤਾਰਨ ਜਾ।
ਆਟੋ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਹੋਣਗੀਆਂ?
ਆਟੋ 'ਚ ਤਿੰਨ ਚਾਰ ਜਣੇ, ਦੋ ਇੱਕ ਹਸਬੈਂਡ ਵਾਈਫ ਸੀ, ਉਹ ਦੋਵੇਂ ਮਰ ਗਏ ਆ।
ਉਹ ਵੀ ਮਰ
ਟੈਂਪੂ ਵਾਲਾ ਵੀ ਮਰ ਗਿਆ, ਉਹਦੇ ਨਾਲ ਵੋਟੀ ਵਾਈਫ ਵੀ ਮਰ ਗਈ। ਬੱਚਾ ਬਚਿਆ ਬਸ ਇੱਕ ਬਸ। ਹਾਂਜੀ।
ਤੇ ਮਤਲਬ ਜਦੋਂ ਟੱਕਰ ਵੱਜੀ ਹੈ, ਗੱਡੀ ਦੀ ਸਪੀਡ ਨਹੀਂ ਕੰਟਰੋਲ ਹੋਈ ਇਹਦੇ ਕੋਲ।
ਸਪੀਡ ਬਹੁਤ ਜ਼ਿਆਦਾ ਹੈ।
ਆਟੋ ਵਾਲੇ ਦੀ ਤਾਂ ਨਹੀਂ ਗਲਤੀ ਸੀ?
ਨਹੀਂ ਨਹੀਂ, ਆਟੋ ਵਾਲੇ ਦੀ ਕੋਈ ਗਲਤੀ ਨਹੀਂ, ਸਪੀਡ ਜ਼ਿਆਦਾ ਸੀ ਗੱਡੀ 'ਚ।
ਆਉਣ ਸਿੱਧੀ ਸਾਈਡ ਤੋਂ ਹੀ ਗਈ।
ਹਾਂਜੀ ਹਾਂਜੀ, ਉਹ ਬਿਲਕੁਲ ਸਹੀ ਆਉਂਦਾ ਸੀ ਆਟੋ ਵਾਲਾ।
ਤੇ ਫਿਰ ਮੌਕੇ ਤੇ ਐਂਬੂਲੈਂਸ ਆਈ ਸੀ ਜਾਂ ਕਿੱਦਾਂ ਪੁਲਿਸ ਅਧਿਕਾਰੀ ਪਹੁੰਚੇ ਇੱਥੇ?
ਹਾਂਜੀ ਹਾਂਜੀ। ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਜੇ ਬੜੇ ਚਿਰ।
ਤੇ ਫਿਰ ਕਿੱਦਾਂ ਲੈ ਕੇ ਕਿੱਦਾਂ ਗਏ ਪੇਸ਼ੈਂਟਾਂ ਨੂੰ?
ਉਹ ਛੋਟੇ ਹਾਥੀ ਲੈ ਗਏ।
ਛੋਟੇ ਹਾਥੀ ਦੇ?
ਹਾਂਜੀ ਹਾਂਜੀ।
ਉਦਾਂ ਇਨਫੋਰਮ ਕੀਤਾ ਉੱਥੇ ਲਾਗੇ ਬੰਨੇ ਲੋਕਾਂ ਨੇ?
ਹਾਂਜੀ ਹਾਂਜੀ, ਬਹੁਤ ਆਈਆਂ ਹੀ ਲੈ ਕੇ ਗਈਆਂ ਨਹੀਂ, ਤਿੰਨ ਚਾਰ ਆਈਆਂ ਹੀ ਲੈ ਕੇ ਨਹੀਂ ਗਈਆਂ।
ਲੈ ਕੇ ਨਹੀਂ ਗਈਆਂ?
ਹਾਂਜੀ, ਆਇਆ ਨਹੀਂ ਕੋਈ ਜਲਦੀ, ਸੜਕ ਤੇ ਪਈਆਂ ਰਹੀਆਂ ਇਦਾਂ ਹੀ।
ਘੰਟਾ ਡੇਢ ਘੰਟਾ ਬਾਅਦ ਆਏ।
ਹਾਂਜੀ, ਘੰਟੇ ਡੇਢ ਘੰਟੇ ਬਾਅਦ ਆਈ, ਉਹ ਵੀ ਨੀ ਲੈ ਕੇ ਗਈਆਂ, ਛੋਟੇ ਹਾਥੀ ਲੈ ਕੇ ਗਏ ਹਾਂ।
ਗੱਲਬਾਤ ਇਦਾਂ, ਪਿੰਡੋਂ ਸਵੇਰੇ ਸਾਢੇ ਕੁ ਅੱਠ ਵਜੇ ਚੱਲੇ ਆ।
ਜੀ।
ਸਾਡੀ ਇੱਥੇ ਨਾ ਕਿ ਉਹ ਭਤੀਜ ਸਾਡੀ ਇੱਥੇ ਵ- ਵਿਆਹੀ ਆ, ਰਣ ਸਿੰਘ ਪੰਡੋਰੀ, ਉਹਦੇ ਘਰ ਬੇਟਾ ਹੋਇਆ ਸੀ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉੱਧਰੋਂ ਰੋਟੀ ਪਾਣੀ ਖਾ ਕੇ ਉਹਨਾਂ ਨੇ ਨਾ ਕੇ ਇਹਨਾਂ ਨੂੰ ਉੱਧਰ ਬਿਠਾਤਾ ਆਟੋ ਤੇ।
ਅੱਛਾ ਜੀ। ਜੀ ਜੀ।
ਤੇ ਇੱਥੇ ਜਦੋਂ ਆਏ ਆ TARNTARAN ROAD ਤੇ ਟਾਹਲਾ ਸਾਹਿਬ ਗੁਰਦੁਆਰੇ ਲਾਗੇ, ਉੱਧਰੋਂ ਆਟੋ ਆਇਆ ਅੰਬਰਸਰ, ਉਹ ਦੂਜੀ ਸ਼ਿਫਟ ਗੱਡੀ ਆਈ, ਉਹ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਤੀ ਆ। ਛੇਆਂ ਛੇਆਂ ਜਾਣਿਆਂ ਦੀ ਮੌਤ ਹੋ ਗਈ ਹੈ ਜੀ।
ਨਾਮ ਕੀ ਉਹਨਾਂ ਦੇ?
ਨਾਂ ਹਰਭਜਨ ਸਿੰਘ ਹੈ ਜੀ।
ਨਹੀਂ, ਕਿੰਨੇ ਜਣੇ ਦੀ ਡੈਥ ਹੋਈ ਹੈ?
ਛੇਆਂ ਜਾਣਿਆਂ ਦੀ ਬੋਲਦੇ, ਮੈਂ ਤੇ ਹੁਣੇ ਆਇਆ ਉੱਧਰੋਂ। ਹਾਂਜੀ, ਮੈਨੂੰ ਤੇ ਆਪਣੇ ਪਿਤਾ ਦੇ ਨਾਂ ਨਾਂ ਦਾ ਪਤਾ, ਹਰਭਜਨ ਹਰਭਜਨ ਸਿੰਘ।
ਕੀ ਕੀ ਨਾਮ, ਕੋਈ ਪਤਾ ਉਹਨਾਂ ਦਾ ਨਾਮ ਕੀ ਕੀ? ਕੀ ਤੁਹਾਡੇ ਪਿਤਾ ਦਾ ਨਾਮ? ਤੇ ਕਿੰਨੇ ਜਣੇ ਜਿਹੜੇ ਇੰਜਰ ਹੋ ਗਏ ਆ, ਡੈਥ ਹੋਈ ਉਹਨਾਂ ਦੀ?
ਛੇ ਜਾਣੇ ਦੱਸਦੇ ਆ ਜੀ ਸਰ।
ਤੇ ਪੁਲਿਸ ਪ੍ਰਸ਼ਾਸਨ ਆਏ ਤੇ
ਆਏ ਤੇ ਹੈਗੇ ਆ ਵੀ ਗੱਡੀਆਂ ਤੇ ਖ- ਖਲੋਤੀ ਉਹਨਾਂ ਦੀ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗਦਾ ਜੀ ਤੇ ਇਨਸਾਫ ਮੰਗਦੇ ਆ, ਮੰਗ ਹੋਈ ਚਲੋ ਉਹਨਾਂ ਕਸੂਰ ਤੇ ਫਿਰ ਗੱਡੀ ਵਾਲੇ ਦਾ ਹੀ ਆ।
ਕੀ ਮੰਗ ਕਰਦੇ ਹੋ ਤੁਸੀਂ? ਕਸੂਰ ਕਿਹਦਾ ਮੰਨਦੇ ਤੁਸੀਂ, ਕਿਹਦਾ ਮੰਨਦੇ?
ਜਦੋਂ ਅੰਮ੍ਰਿਤਸਰ ਵੱਲੋਂ ਗੱਡੀ ਆਈ ਆ, ਅ- ਰੋਡ ਸਾਈਡ ਵੱਲੋਂ ਆਈ ਦੱਸਦੇ ਆ, ਤੇ ਉਧਰੋਂ ਉਹਨਾਂ ਦੇ ਵਿੱਚ ਲਿਆ ਕੇ ਮਾਰਤੀ ਆਟੋ ਦੇ ਵਿੱਚ ਉਹਨਾਂ ਨੇ।
ਅੱਛਾ ਜੀ।
ਹਾਂ ਹਾਂਜੀ, ਐ- ਐਡੀ ਤੇਜ਼ ਵਾ ਤੇ ਤਾਂ ਹੀ ਵੱਜੀ ਇਹਨੇ, ਛੇ- ਛੇਆਂ ਜਣਿਆਂ ਦੀ ਇਕੱਠੀ ਮੌਤ ਹੋ ਗਈ ਆ।
ਤੇਜ਼ ਰਫ਼ਤਾਰ ਸੀ ਗੱਡੀ? ਤੇ ਤੇ ਤੁਹਾਡੇ ਜਿਹੜੇ ਫਾਦਰ ਸਾਹਿਬ ਗ- ਟਰ- ਉਹ ਚਲਾ ਰਹੇ ਸੀ, ਆਟੋ ਚਲਾ ਰਹੇ?
ਨਹੀਂ ਨਹੀਂ, ਉਹ ਤੇ ਦ- ਦੂਜੇ ਸਾਈਡ ਤੇ ਬੈਠੇ ਸੀ। ਹਾਂਜੀ ਹਾਂਜੀ।